ਅਤੇ ਨਿਹਚਾ ਤੋਂ ਬਿਨਾ, ਵਿਸ਼ਵਾਸ ਤੋਂ ਬਿਨਾ ਪਰਮੇਸ਼ਰ ਦੇ ਮਨ ਨੂੰ ਭਾਉਣਾ ਅਣਹੋਣਾ ਹੈ।
ਕਿਉਂਕਿ ਜਿਹੜਾ ਪਰਮੇਸ਼ਵਰ ਦੀ ਵੱਲ ਆਉਂਦਾ ਹੈ,
ਕਹਿੰਦਾ ਜਿਹੜਾ ਪਰਮੇਸ਼ਰ ਦੇ ਵੱਲ ਆਉਂਦਾ ਹੈ, ਸਭ ਤੋਂ ਪਹਿਲਾਂ ਉਹਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ।
ਉਹਨੂੰ ਪ੍ਰਤੀਤ ਕਰਨੀ ਚਾਹੀਦੀ ਹੈ।
ਬੋਲੋ ਹਾਲੇਲੂਇਆ। ਅੱਜ ਕਿੱਥੇ ਆਏ ਹੋ ਤੁਸੀਂ? ਪਰਮੇਸ਼ਰ ਦੇ ਕੋਲ। ਤੁਹਾਨੂੰ ਵਿਸ਼ਵਾਸ ਆ ਕਿ ਅੱਜ ਤੁਸੀਂ ਖੁਸ਼ੀ ਦੇ ਨਾਲ, ਅੱਜ ਤੁਸੀਂ ਬਰਕਤਾਂ ਦੇ ਨਾਲ ਭਰ ਕੇ ਜਾਓਗੇ? ਅੱਜ ਜਿਹੜੇ ਬਿਮਾਰ ਇਸ ਜਗ੍ਹਾ ਦੇ ਵਿੱਚ ਆ, ਉਹ ਛਾਲਾਂ ਮਾਰਦੇ ਜਾਣਗੇ ਅੱਜ। ਬਚਨ ਵਿੱਚ ਦੱਸਦਾ, ਉਸ ਨੂੰ ਵਿਸ਼ਵਾਸ ਹੋਣਾ ਚਾਹੀਦਾ। ਹਾਂਜੀ ਜੀ।
ਅਤੇ ਨਿਹਚਾ ਬਾਝੋਂ ਉਹਦੇ ਮਨ ਨੂੰ ਭਾਉਣਾ ਅਣਹੋਣਾ ਹੈ।
ਹਾਂਜੀ।
ਕਿਉਂਕਿ ਜਿਹੜਾ ਪਰਮੇਸ਼ਰ ਦੀ ਵੱਲ ਆਉਂਦਾ ਹੈ,
ਜਿਹੜਾ ਪਰਮੇਸ਼ਰ ਦੇ ਵੱਲ ਆਉਂਦਾ ਹੈ, ਸਭ ਤੋਂ ਪਹਿਲਾਂ ਉਹਨੂੰ ਵਿਸ਼ਵਾਸ ਕਰਨਾ ਚਾਹੀਦਾ।
ਉਹਨੂੰ ਪ੍ਰਤੀਤ ਕਰਨੀ ਚਾਹੀਦੀ ਹੈ ਭਾਈ। ਨਾਲੇ ਇਹ ਵੀ ਭਾਈ, ਉਹ ਆਪਣਿਆਂ ਧਾਰਮਿਕਾਂ ਦਾ ਫਲ ਦਾਤਾ ਹੈ।
ਅਤੇ ਨਾਲੇ ਇਹ ਵੀ ਉਹ ਆਪਣੇ ਪ੍ਰੇਮੀਆਂ ਦਾ ਫਲ ਦੇਣ ਵਾਲਾ ਪਰਮੇਸ਼ਰ ਆ।
ਹਾਲੇਲੂਇਆ।
ਉਹ ਆਪਣੇ ਪ੍ਰੇਮੀਆਂ ਦੀ ਸੁਣਨ ਵਾਲਾ ਪਰਮੇਸ਼ਰ ਆ।
ਹਾਲੇਲੂਇਆ।
ਉਹ ਆਪਣੇ ਪ੍ਰੇਮੀਆਂ ਨੂੰ ਬਰਕਤਾਂ ਦੇਣ ਵਾਲਾ ਪਰਮੇਸ਼ਰ ਆ।